ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ 6 ਵਜੇ ਦਾ, 6 ਵੱਜ ਗਏ ਤੇ ਬਾਹਰ ਥੋੜ੍ਹੀ ਜਿਹੀ ਵਾਕ ਵਗੈਰਾ ਕਰਕੇ ਆਈ ਹਾਂ ਮੈਂ। ਹੁਣ ਉਹ ਪਲਾਂਟਸ ਨਾ ਉੱਪਰ ਰੱਖਣ ਵਾਲੇ ਨੇ, ਕੱਲ੍ਹ ਮੈਂ ਗਮਲੇ ਉਤਾਰ ਕੇ ਨੀਚੇ ਜਗ੍ਹਾ ਧੋਤੀ ਸੀ, ਉੱਪਰ ਰੱਖ ਕੇ ਆਉਂਦੀ ਹਾਂ। ਮੈਂ ਫਟਾਫਟ ਰੱਖਿਆ ਮੈਂ, ਫਿਰ ਧੁੱਪ ਆ ਜੂ, ਮੈਨੂੰ ਘੋਲ ਹੋ ਜੂਗੀ। ਤੇ ਇੱਧਰ ਮੈਂ ਨਾ ਪਾਣੀ ਗਰਮ ਕਰਕੇ ਮੂੰਗੀ ਦੀ ਦਾਲ ਭੇਂਤੀ ਹੈ, ਦਾਲ ਬਣਾਉਂਗੀ। ਦਾਲ ਖਾਣ ਨੂੰ ਬਹੁਤ ਦਿਲ ਹੋ ਰਿਹਾ ਸੀ, ਬਹੁਤ ਜ਼ਿਆਦਾ ਨਾ ਟਾਈਮ ਹੋ ਗਿਆ ਸੀ ਮੂੰਗੀ ਦੀ, ਸਾਬਤ ਮੂੰਗੀ ਦਾਲ ਨਹੀਂ ਖਾਧੀ ਸੀ। ਅੱਜ ਬਣਾਉਂਗੀ ਦਾਲ। ਕੁਛ ਰਾਤ ਵਾਲੀ ਫਲੀਆਂ ਦੀ ਸਬਜ਼ੀ ਪਈ ਹੈ, ਦੋ ਆਪਸ਼ਨਸ ਹੋ ਜਾਣਗੀਆਂ। ਦਾਲ ਬਣਾਉਣੀ ਹੈ, ਚਾਹ ਪਾਣੀ ਕਰਦੀ ਆਪਣੀ ਗ੍ਰੀਨ ਟੀ ਕਰਦੀ ਹਾਂ, ਦਵਿੰਦਰ ਨੂੰ ਚਾਹ ਕਰਦੀ ਹੈ ਨਾ। ਸਵੇਰੇ ਸਵੇਰੇ ਇੰਨਾ ਜ਼ਿਆਦਾ ਬਿਜ਼ੀ ਰੂਟੀਨ ਹੋ ਜਾਂਦਾ, ਦਿਲ ਕਰਦਾ ਵੀ ਬਾਹਰ ਬੈਠੇ ਰਹੀਏ, ਮੌਸਮ ਬਹੁਤ ਵਧੀਆ, ਪਰ ਕੰਮ ਨਹੀਂ ਆਗਿਆ ਦਿੰਦੇ ਹੈਗੇ ਵੀ ਬਾਹਰ ਬੈਠੋ। ਚਲੋ ਜੀ, ਕਰਦੇ ਆਪਣੇ ਕੰਮ ਧੰਦੇ। ਕਿਚਨ 'ਚ ਆ ਕੇ ਨਾ ਦਿਮਾਗ ਐਂ ਚੱਲਣ ਲੱਗ ਜਾਂਦਾ ਮਸ਼ੀਨ ਵਾਂਗੂ ਵੀ ਆਹ ਕੰਮ ਕਰਨਾ, ਆਹ ਕਰਨਾ, ਆਹ ਕਰਨਾ, ਆਹ ਕਰਨਾ। ਜਦ ਤੱਕ ਆਪਾਂ ਸੁੱਤੇ ਹਾਂ, ਰੈਸਟ ਤੇ ਬੈੱਡ ਤੇ ਆ, ਠੀਕ ਹੈ, ਦਿਮਾਗ ਉਦੋਂ ਵੀ ਘੁੰਮ ਰਿਹਾ ਹੁੰਦਾ ਕੁਛ ਨਾ ਕੁਛ, ਦਿਮਾਗ ਤਾਂ ਨਹੀਂ ਉਦੋਂ ਰੈਸਟ ਕਰਦਾ, ਪਰ ਉਦੋਂ ਐਂ ਹੁੰਦਾ ਵੀ ਕਿਚਨ ਨਹੀਂ ਦਿਖ ਰਹੀ ਹੁੰਦੀ ਆਪਾਂ ਨੂੰ। ਜਦੋਂ ਕਿਚਨ 'ਚ ਆਉਂਦੇ ਹਾਂ, ਫਿਰ ਤਾਂ ਦਿਮਾਗ ਬਸ ਕੰਮਾਂ 'ਚ ਘੁੰਮਣ ਲੱਗ ਜਾਂਦਾ। ਚਲੋ ਜੀ, ਕਰਦੇ ਸ਼ੁਰੂ ਆਪਣੇ ਕੰਮ। ਅੱਜ ਨਾ ਲਾਈਟ ਨਹੀਂ ਹੈਗੀ, ਕੱਲ੍ਹ ਵੀ ਸਾਰਾ ਦਿਨ ਲਾਈਟ ਨਹੀਂ ਸੀ, 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਆਈ ਆ। ਫਰਿੱਜ 'ਚ ਪਿਆ ਸਮਾਨ ਖਰਾਬ ਹੋਈ ਜਾਂਦਾ ਤੇ ਹੁਣ ਵੀ ਰਾਤ ਦੀ ਲਾਈਟ ਗਈ ਹੋਈ ਆ, ਹਾਲੇ ਤੱਕ ਲਾਈਟ ਨਹੀਂ ਹੈਗੀ। ਸਮਾਨ ਸਮੂਨ ਦਾ ਬੁਰਾ ਹਾਲ ਹੋਇਆ ਪਿਆ। ਉਹ ਤਾਂ ਚੱਲ ਰਾਤ ਆ ਗਈ ਸੀ, ਕੱਲ੍ਹ 6 ਵਜੇ ਆ ਗਈ ਸੀ, ਰਾਤ ਗਈ ਆ, ਰਾਤ 1-2 ਵਜੇ ਗਈ ਆ ਤੇ ਹੁਣ ਤੱਕ ਲਾਈਟ ਹੀ ਨਹੀਂ ਆਈ ਹੈਗੀ। ਲਾਈਟ ਦਾ ਬਹੁਤ ਬੁਰਾ ਹਾਲ ਆ।
ਤੇ ਮੈਂ ਸੋਚਿਆ ਨਾ ਹੁਣ ਪਲਾਂਟਸ ਨੂੰ ਪਹਿਲਾਂ ਉੱਪਰ ਰੱਖਦਾ, ਗਮਲੇ ਉੱਪਰ ਰੱਖਦਾ, ਕਿਉਂਕਿ ਮੌਸਮ ਠੰਡਾ ਔਰ ਇਹ ਤੋਂ ਬਾਅਦ ਚੜ੍ਹੂਗੀ ਧੁੱਪ। ਸਾਡੇ ਤਾਂ ਧੁੱਪ ਹੀ ਬਹੁਤ ਜ਼ਿਆਦਾ ਆਉਂਦੀ। ਤੁਸੀਂ ਵੀ ਕਹਿੰਦੇ ਹੋ ਇਹ ਗੱਲ ਕਿੰਨੀ ਵਾਰ ਰਿਪੀਟ ਕਰਦੀ ਹੈ। ਸਾਰੇ ਘਰ 'ਚ ਫਰੰਟ ਤੇ ਇੱਕ ਸਾਈਡ 'ਤੇ ਚੜ੍ਹਦੀ ਧੁੱਪ ਆ ਜਾਂਦੀ ਸੱਚੀ, ਫਿਰ ਐਂ ਲੱਗੂ ਵੀ ਬਾਹਰ ਵਾਲਾ ਕੰਮ ਤਾਂ ਪਹਿਲਾਂ ਪਹਿਲਾਂ ਹੀ ਕਰ ਲਈਏ। ਇਸ ਕਰਕੇ ਮੈਂ ਸੋਚਿਆ ਪਲਾਂਟਸ ਹੀ ਰੱਖਿਆ ਮੈਂ, ਹੁਣ ਤਾਂ ਮੇਰੇ 2-3 ਮਿੰਟ ਲੱਗਣਗੇ। ਫਿਰ ਧੁੱਪ ਆ ਗਈ, ਫਿਰ ਮੈਨੂੰ ਐਂ ਹੋ ਜੂ ਵੀ ਚੱਲ ਕੋਈ ਨਾ ਮੈਂ ਸ਼ਾਮ ਨੂੰ ਰੱਖ ਦੂੰ, ਕਿਉਂਕਿ ਗੇਟ ਦੇ ਨਾਲ ਗੇਟ ਖੋਲ੍ਹਦੇ ਪਿੱਛੇ ਤੱਕ ਆ ਜਾਂਦਾ। ਫਿਰ ਮੈਨੂੰ ਆਇਆ ਇਹਨਾਂ ਵਿੱਚ ਕੁਛ ਵੱਜੇ ਨਾ ਕਦੇ ਟੁੱਟ ਜਾਣ, ਇਸ ਕਰਕੇ ਮੈਂ ਹੁਣ ਇਹ ਰੱਖ ਹੀ ਦੇਵਾਂ, ਮੈਂ ਕੰਮ ਜਿਹੜਾ ਹੋ ਜੇ ਠੀਕ ਹੈ। ਇਹ ਦੋ ਗਮਲੇ ਮੈਂ ਰੱਖੇ ਨੇ, ਇਹਦੇ ਵਿੱਚ ਕੁਛ ਨਹੀਂ ਹੈਗਾ। ਫਿਰ ਮੈਂ ਇਹਦੇ ਵਿੱਚ ਸੋਚਿਆ ਵੀ ਚਲੋ ਇਹਦੇ ਵਿੱਚ ਕੁਛ ਹੋਰ ਕਦੇ ਲੱਗ ਜੂਗਾ, ਇਹਨੂੰ ਪਰੇ ਸਾਈਡ 'ਤੇ ਰਖਵਾ ਦਾਂਗੇ। ਅਤੇ ਹੁਣ ਮੈਂ ਆ ਗਈ ਸੀ ਕੱਪੜੇ ਧੋਣ। ਕਿਚਨ ਦਾ ਕੰਮ ਕਰਨ ਤੋਂ ਬਾਅਦ ਕੁਛ ਨਾ ਕੁਛ ਸਬਜ਼ੀ ਵਗੈਰਾ ਬਣਾ ਕੇ ਮੈਂ ਆ ਗਈ ਸੀ ਕੱਪੜੇ ਧੋਣ। ਕੱਪੜੇ ਧੋਤੇ ਨੇ ਸੈਮੀ ਵਿੱਚ, ਸਾਡੀ ਫੁੱਲੀ ਮਸ਼ੀਨ ਥੋੜ੍ਹੀ ਜਿਹੀ ਉਹ 'ਚ ਨਾ ਪ੍ਰੋਬਲਮ ਆਉਣ ਲੱਗ ਗਈ ਅਤੇ ਉਹਨਾਂ ਨੂੰ ਕੰਪਲੇਂਟ ਕਰੀ ਹੋਈ ਆ। ਕਈ ਵਾਰ ਉਹਨਾਂ ਨੂੰ ਫੋਨ ਕਰਤਾ, ਉਹ ਆਏ ਨਹੀਂ ਹੈਗੇ। ਰੋਜ਼ ਕਹਿੰਦੇ ਨੇ ਅੱਜ ਆਵਾਂ, ਕੱਲ੍ਹ ਆਵਾਂਗੇ, ਅਤੇ ਇਸ ਕਰਕੇ ਮੈਂ ਉਹਨੂੰ ਹਾਲੇ ਮੈਂ ਚਲਾ ਨਹੀਂ ਰਹੀ ਹੈਗੀ। ਅਤੇ ਸੈਮੀ 'ਚ ਹੀ ਮੈਂ ਕੱਪੜੇ ਧੋਂਦੀ ਹਾਂ। ਸੈਮੀ 'ਚ ਧੋਤੇ ਉਹ 'ਚ ਜਿੰਨੀ ਵਾਰ ਚਲਾਈ ਆ ਮੈਂ ਉਨੀ ਵਾਰ ਫਿਰ ਉਹ 'ਤੇ ਕੋਈ ਐਰਰ ਹੀ ਆ ਜਾਂਦਾ। ਇਸ ਕਰਕੇ ਮੈਂ ਉਹਨੂੰ ਚਲਾ ਨਹੀਂ ਰਹੀ, ਮੈਂ ਕਿਹਾ ਹੋਰ ਕਿਤੇ ਕੋਈ ਨੁਕਸ ਨਾ ਪੈ ਜੇ, ਅਤੇ ਸੈਮੀ 'ਚ ਹੀ ਕੱਪੜੇ ਧੋਂਦੀ ਹਾਂ। ਅਤੇ ਧੁੱਪ ਤੋਂ ਤਾਂ ਡਰਦੇ ਸੱਚੀ ਐਂ ਲੱਗਦਾ ਵੀ ਕੱਪੜੇ ਸਵੇਰੇ ਸਵੇਰੇ ਧੋ ਦੇ। ਫੁੱਲੀ ਤਾਂ ਮੈਂ ਟਾਈਮਰ ਲਾਉਂਦੀ ਸੀ, ਕੰਮ ਮੇਰਾ ਸੌਖਾ ਹੋ ਜਾਂਦਾ ਸੀਗਾ। ਸੈਮੀ 'ਚ ਫਿਰ ਐਂ ਦੇਖਣਾ ਪੈਂਦਾ ਵੀ ਜਦੋਂ ਆਪ ਫਰੀ ਹੋਵਾਂਗੇ, ਅੰਦਰੋਂ ਥੋੜ੍ਹਾ ਬਹੁਤਾ ਕਿਚਨ 'ਚੋਂ ਕੰਮ ਜਾਂ ਸੰਭਾਲ ਕੇ ਵੀ ਦਾਲ ਸਬਜ਼ੀ ਬਣਾ ਕੇ ਫੇਰ ਹੀ ਮੈਂ ਕੱਪੜੇ ਧੋਊਂਗੀ। ਇੱਕ ਮੈਨੂੰ ਆਦਤ ਆ ਸਵੇਰੇ ਪਹਿਲਾਂ ਮੈਨੂੰ ਹੁੰਦਾ ਵੀ ਮੈਂ ਦਾਲ ਸਬਜ਼ੀ ਬਣਾ ਕੇ ਰੱਖਦਾ, ਜੇ ਲੇਟ ਹੋ ਗਏ, ਘੋਲ ਹੋ ਜੂਗੀ, ਲੇਟ ਹੋ ਜਾਵਾਂਗੇ, ਸਾਰਾ ਕੰਮ ਲੇਟ ਹੋ ਜਾਂਦਾ। ਵੀ ਸਬਜ਼ੀ ਮੇਰੀ ਪਹਿਲਾਂ ਬਣ ਜੇ, ਫਿਰ ਮੈਂ ਕਿਵੇਂ ਮਰਜ਼ੀ ਕੋਈ ਮਰਜ਼ੀ ਕੰਮ ਕਰੀ ਚੱਲਾਂ, ਕੱਪੜੇ ਧੋਵਾਂ, ਸਾਫ਼ ਸਫਾਈ ਦਾ ਕਰਾਂ, ਡਸਟਿੰਗ ਕਰਾਂ। ਬਸ ਇਹ ਮੇਰੀ ਆਦਤ ਹੀ ਹੈ ਵੀ ਸਬਜ਼ੀ ਬਣ ਜੇ, ਆਟਾ ਗੁੰਨ ਕੇ ਰੱਖਦਾ ਅਤੇ ਇਹ ਕੰਮ ਮੇਰੇ ਪਹਿਲਾਂ ਟਾਈਮ 'ਤੇ ਹੋਏ ਹੋਣ, ਤਾਂ ਕਿ ਜਦੋਂ ਵੀ ਕਿਸੇ ਨੇ ਜਲਦੀ ਖਾਣੀ ਹੋਵੇ ਰੋਟੀ, ਲੇਟ ਖਾਣੀ ਹੋਵੇ, ਤਾਂ ਮੈਂ ਉਹਨਾਂ ਨੂੰ ਫੁਲਕਾ ਬਣਾ ਕੇ ਦੇ ਸਕਾਂ।
ਟਾਈਮ ਹੋ ਗਿਆ 7 ਵਜੇ ਦਾ। ਮੈਂ ਆਈ ਵਾਕ ਕਰਕੇ, ਪਲਾਂਟਸ ਨੂੰ ਪਾਣੀ ਪਾਤਾ ਅਤੇ ਹੁਣ ਮੈਂ ਦੇਖਦੀ ਇੱਧਰ ਨਾ ਵਰਮੀ ਕੰਪੋਸਟ ਪਈ ਹੈ ਅਤੇ ਮੈਂ ਭੁੱਲ ਜਾਂਦੀ ਹਾਂ, ਉਹ ਕਰਤਾ। ਅੱਜ ਫਿਰ ਪਲਾਂਟਸ ਨੂੰ ਪਾਣੀ ਪਾਤਾ ਭੁੱਲ ਕੇ। ਕੱਲ੍ਹ ਨੂੰ ਗੁੱਡ ਪਾਉਣੀ ਹੈ ਪਲਾਂਟਸ 'ਚ, ਕੱਲ੍ਹ ਨੂੰ ਗੁੱਡ ਪਾਉਂਗੀ, ਪਰਸੋਂ ਵਰਮੀ ਕੰਪੋਸਟ ਪਾਵਾਂਗੇ। ਇੱਧਰ ਲਿਆਂਦੀ ਪਈ ਥੈਲੀ ਵਰਮੀ ਕੰਪੋਸਟ ਦੀ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਨਾ ਵਰਮੀ ਕੰਪੋਸਟ ਲਿਆਂਦੀ ਪਈ ਆ, ਪਲਾਂਟਸ 'ਚ ਗੁੱਡ ਪਾ ਕੇ ਫਿਰ ਪਾਉਣੀ। ਮੈਂ ਭੁੱਲ ਜਾਂਦੀ ਹਾਂ, ਫਿਰ ਪਾਣੀ ਪਾ ਦਿੰਦੀ ਹਾਂ, ਗੁੱਡ ਪਾਉਣੀ ਭੁੱਲ ਜਾਂਦੀ ਹਾਂ ਪਲਾਂਟਸ 'ਚ। 10 kg ਥੈਲੀ ਆਏ, ਮੈਨੂੰ ਪਤਾ ਕਿੰਨੀ ਦਾ, ਮੈਂ ਦਵਿੰਦਰ ਨੂੰ ਪੁੱਛਣਾ ਹੀ ਭੁੱਲ ਗਈ ਵੀ ਕਿੰਨੀ ਦੀ ਆਈ ਆ।
ਮੈਂ ਨਾ ਆਹ ਵਾਲੇ ਰੂਮ 'ਚ ਪ੍ਰੈਸ ਦਾ ਇੱਕ ਟੈਂਪਰੇਰੀ ਮੈਂ ਸੈਟਅਪ ਬਣਾ ਕੇ ਦੇਖਿਆ। ਜਿਹੜਾ ਇੱਥੇ ਟੇਬਲ ਪਿਆ ਹੁੰਦਾ ਸੀ, ਉਹਦੇ ਉੱਪਰ ਮੈਂ ਪ੍ਰੈਸ ਦਾ ਕੱਪੜਾ ਵਿਛਾ ਲਿਆ। ਟੇਬਲ ਦੇ ਨੀਚੇ ਟਾਇਰ ਸੀ, ਉਹਨੂੰ ਖਿੱਚ ਕੇ ਇੱਧਰ ਕਰ ਲਿਆ ਤਾਂ ਕਿ ਪਲੱਗ ਦੇ ਨੇੜੇ ਹੋ ਜਾਏ, ਹੈ ਨਾ। ਤੇ ਇੱਧਰ ਪ੍ਰੈਸ ਕਰਕੇ ਦੇਖ ਰਹੀ ਹਾਂ ਕੱਪੜੇ, ਤੇ ਪ੍ਰੈਸ ਕਰਨੇ ਮੁਸ਼ਕਲ ਨਹੀਂ, ਈਜ਼ੀ ਨੇ। ਥੋੜ੍ਹੀ ਕੱਪੜਿਆਂ ਦੀ ਲੈਂਥ ਦੀ ਪ੍ਰੋਬਲਮ ਆ ਰਹੀ ਹੈ ਮੈਨੂੰ। ਦਵਿੰਦਰ ਕਹਿੰਦੇ ਇੱਕ ਵਾਰ ਤੁਸੀਂ ਐਂ ਸੈੱਟ ਕਰਕੇ ਦੇਖ ਲਓ, ਕਿਉਂਕਿ ਆਹ ਰੂਮ 'ਚ AC ਵੀ ਹੈਗਾ, ਟੇਬਲ ਵੀ ਕੋਲ ਹੀ ਹੈ, ਟੇਬਲ ਖਿੱਚਣਾ ਵੀ ਈਜ਼ੀ ਆ, ਇੰਨੀ ਕੁ ਜਗ੍ਹਾ ਖਿੱਚਣਾ ਹੁੰਦਾ, ਬਹੁਤ ਦੂਰ ਨਹੀਂ ਲੈ ਕੇ ਆਉਣਾ ਖਿੱਚ ਕੇ। ਤੇ ਮੈਂ ਪ੍ਰੈਸ ਦਾ ਸੈਟਅਪ ਕਰਕੇ ਦੇਖ ਰਹੀ ਹਾਂ ਅੱਜ ਵੀ ਸੈੱਟ ਆਉਣਗੇ ਜੀ। ਇੱਕ ਦੋ ਦਿਨ ਦਵਿੰਦਰ ਕਹਿੰਦਾ ਕਰਕੇ ਦੇਖ ਲਓ, ਨਹੀਂ ਫਿਰ ਕੋਈ ਹੋਰ ਜੁਗਾੜ ਕਰਾਂਗੇ ਆਪਾਂ। ਦਵਿੰਦਰ ਤਾਂ ਕਹਿੰਦੇ ਪ੍ਰੈਸ ਵਾਲਾ ਟੇਬਲ ਬਣਾ ਲਾਂਗੇ, ਉਹਦੇ ਨੀਚੇ ਟਾਇਰ ਲਗਵਾ ਲਾਂਗੇ। ਮੈਂ ਕਿਹਾ ਟਾਇਰ ਲਗਾਵਾਂਗੇ, ਉਹ ਵੀ ਮੈਨੂੰ ਖਿੱਚ ਕੇ ਲਿਆਉਣਾ ਪਿਆ ਕਰੂਗਾ ਰੂਮ 'ਚ, ਫਿਰ ਉੱਧਰ ਰੱਖ ਕੇ ਆਉਣਾ ਪਿਆ ਕਰੂਗਾ। ਵੀ ਟੇਬਲ ਤਾਂ ਨਹੀਂ ਆਪਾਂ ਨਵਾਂ ਬਣਾਉਂਦੇ, ਟੇਬਲ ਤਾਂ ਆਪਣੇ ਕੋਲ ਪਏ ਨੇ ਆਲਰੇਡੀ, ਇੱਕ ਸਟੋਰ 'ਚ ਵੀ ਉੱਧਰ ਪ੍ਰੈਸ ਵਾਲਾ ਟੇਬਲ ਪਿਆ। ਪ੍ਰੋਬਲਮ ਤਾਂ ਜਗ੍ਹਾ ਦੀ ਵੀ ਰੱਖਾਂਗੇ ਕਿੱਥੇ। ਇੱਕ ਵਾਰ ਮੈਂ ਸੋਚਿਆ ਬਿਨਾਂ ਖਰਚਾ ਕਰੇ ਆਹ ਵਾਲਾ ਸੈਟਅਪ ਕਰਕੇ ਦੇਖਦੇ ਹਾਂ ਸੈੱਟ ਆਉਂਦਾ ਕਿ ਨਾ ਆਉਂਦਾ। ਕੱਪੜੇ ਪ੍ਰੈਸ ਹੋ ਗਏ ਮੇਰੇ, ਸੂਟ ਈਜ਼ੀਲੀ ਪ੍ਰੈਸ ਹੋ ਗਏ ਇੱਥੇ। ਬਸ ਦਵਿੰਦਰ ਦੇ ਥੋੜ੍ਹੇ ਮੈਨੂੰ ਕੁੜਤੇ ਔਖੇ ਲੱਗ ਰਹੇ ਨੇ ਪ੍ਰੈਸ ਕਰਨੇ, ਕੁੜਤਿਆਂ ਦੀ ਚੌੜਾਈ ਵੀ ਨਹੀਂ ਆ ਰਹੀ ਅਤੇ ਲੰਬਾਈ ਦੀ ਵੀ ਪ੍ਰੋਬਲਮ ਆਉਂਦੀ ਹੈ, ਚੌੜਾਈ ਦੀ ਵੀ ਆਉਂਦੀ ਹੈ। ਇੱਕ ਇਹਦੇ ਟੇਬਲ 'ਤੇ ਸਾਈਡਾਂ ਤਾਂ ਕਿਨਾਰੀਆਂ ਲੱਗੀਆਂ ਹੋਈਆਂ ਨੇ, ਇੱਕ ਸਾਈਡ ਨਹੀਂ ਇੱਧਰ ਲੱਗੀਆਂ ਹੋਈਆਂ, ਤਿੰਨ ਸਾਈਡ ਕਿਨਾਰੀਆਂ ਲੱਗੀਆਂ ਹੋਈਆਂ ਨੇ, ਇੱਕ ਉਹਦੀ ਦਿੱਕਤ ਆਉਂਦੀ ਹੈ। ਚਲੋ ਦੇਖਦੇ ਹਾਂ ਹੌਲੀ ਹੌਲੀ ਕੀ ਆ, ਮੈਨੂੰ ਆਦਤ ਪੈ ਜੇ ਇੱਥੇ ਕਰਨ ਦੀ, ਫਿਰ ਆਪਾਂ ਹੋਰ ਪੈਸੇ ਨਹੀਂ ਲਾਵਾਂਗੇ ਟੇਬਲ 'ਤੇ, ਹੋਰ ਨਹੀਂ ਸੋਚਾਂਗੇ। ਹੁਣ ਨਾ ਗਰਮੀਆਂ 'ਚ ਕਾਟਨ ਦੇ ਕੱਪੜੇ ਹੁੰਦੇ ਨੇ, ਦਵਿੰਦਰ ਦੇ ਵੀ ਕਾਟਨ ਦੇ ਪਤਲੇ ਪਤਲੇ ਕੁੜਤੇ ਪਜਾਮੇ ਹੁੰਦੇ ਨੇ ਖੇਤ ਵਾਲੇ, ਥੋੜ੍ਹੇ ਥੋੜ੍ਹੇ ਰੰਗਦਾਰ ਜਿਹੇ, ਜਿਵੇਂ ਕੋਈ ਸਕਾਈ ਬਲੂ ਹੋ ਗਿਆ, ਗ੍ਰੇ ਹੋ ਗਿਆ, ਕਰੀਮ ਹੋ ਗਿਆ, ਹੈ ਨਾ। ਅਤੇ ਬਿਲਕੁਲ ਪਤਲੇ ਕਾਟਨ ਦੇ ਆਰਾਮਦਾਇਕ ਜਿਹੇ ਕੱਪੜੇ ਦੇ ਕੁੜਤੇ ਪਜਾਮੇ ਨੇ। ਫਿਰ ਦਵਿੰਦਰ ਕਹਿੰਦੇ ਨੇ ਕਿ ਪ੍ਰੈਸ ਨਾ ਇਹਨਾਂ ਨੂੰ ਕਰਿਆ ਕਰੋ ਖੇਤ ਵਾਲੇ ਮੇਰੇ ਕੱਪੜਿਆਂ ਨੂੰ, ਕਿਉਂ ਤੁਸੀਂ ਇੰਨਾ ਮਿਹਨਤ ਕਰਦੇ ਹੋ, ਵੀ ਰਹਿਣ ਦਿਆ ਕਰੋ। ਇੱਕ ਤਾਂ ਪਤਲੀ ਕਾਟਨ ਆ, ਉਹ ਇਕੱਠੀ ਹੋ ਜਾਂਦੀ ਆ, ਫਿਰ ਬਿਨਾਂ ਪ੍ਰੈਸ ਤੋਂ ਪਾਉਣਗੇ ਵਧੀਆ ਲੱਗਦਾ, ਉੱਚ ਘੜੂਚੇ ਜਿਹੇ ਲੱਗਦੇ ਨੇ ਹੁੰਦੇ ਨਾ, ਜਿਵੇਂ ਉੱਚੇ ਜਿਹੇ ਹੋ ਜਾਂਦੇ ਨੇ ਕੱਪੜੇ, ਇਕੱਠਾ ਜਿਹਾ ਹੋ ਜਾਂਦਾ, ਪ੍ਰੈਸ ਕਰਦੇ ਕੱਪੜਾ ਖੁੱਲ੍ਹ ਜਿਹਾ ਜਾਂਦਾ, ਸੋਹਣਾ ਲੱਗਦਾ ਪ੍ਰੈਸ ਕਰਿਆ ਹੋਇਆ। ਫਿਰ ਮੈਂ ਪ੍ਰੈਸ ਕਰ ਦਿੰਦੀ ਹਾਂ। ਦਵਿੰਦਰ ਤਾਂ ਮੈਨੂੰ ਮਨਾ ਕਰ ਦਿੰਦੇ ਨੇ ਵੀ ਮੇਰੇ ਕੱਪੜੇ ਨਾ ਪ੍ਰੈਸ ਕਰਿਆ ਕਰ, ਪਰ ਮੇਰੇ ਤੋਂ ਫਿਰ ਰਹਿ ਨਹੀਂ ਹੁੰਦਾ ਪ੍ਰੈਸ ਕਰੇ ਬਿਨਾਂ। ਮੇਰੇ ਤੋਂ ਪ੍ਰੈਸ ਕਰੇ ਬਿਨਾਂ ਕੱਪੜੇ ਜਿਹੜੇ ਪ੍ਰੈਸ ਹੁੰਦੇ ਨੇ ਅਲਮਾਰੀ 'ਚ ਰੱਖ ਹੀ ਨਹੀਂ ਹੁੰਦੇ ਹੈਗੇ, ਚਾਹੇ ਹਲਕੇ ਜਿਹੀ ਪ੍ਰੈਸ ਮਾਰਦਾ, ਪਰ ਮਾਰਦੀ ਮੈਂ ਜ਼ਰੂਰ ਹਾਂ।
ਆਪਦੇ ਘਰ ਵਾਲੇ ਪਾਉਣ ਵਾਲੇ ਸੂਟਾਂ 'ਤੇ ਵੀ, ਦਵਿੰਦਰ ਦੇ ਕੁੜਤੇ ਪਜਾਮਿਆਂ 'ਤੇ ਵੀ, ਜਿਨ੍ਹਾਂ 'ਤੇ ਪ੍ਰੈਸ ਹੋਣੀ ਆ, ਮੇਰੀ ਆਦਤ ਹੈ ਪ੍ਰੈਸ ਕਰਕੇ ਹੀ ਰੱਖਦੀ ਹੁੰਦੀ ਹਾਂ। ਤੇ ਮੈਂ ਆਪਦੇ ਸੂਟ ਤਾਂ ਕਰ ਲਏ, ਬਸ ਦਵਿੰਦਰ ਦੇ ਦੋ ਤਿੰਨ ਕੁੜਤੇ ਪਜਾਮੇ ਰਹਿੰਦੇ ਸੀਗੇ, ਇਹਨਾਂ 'ਤੇ ਕਰਦੀ ਹਾਂ ਫਟਾਫਟ। ਪੱਖਾ ਵੀ ਮੈਂ ਬੰਦ ਕੀਤਾ ਹੋਇਆ ਵੀਡੀਓ ਕਰਕੇ, ਜਦੋਂ ਪੱਖਾ ਔਨ ਕਰਕੇ ਵੀਡੀਓ ਬਣਾਉਂਦੇ ਆ ਨਾ, ਫਿਰ ਵੀਡੀਓ 'ਚ ਵੀ ਗੂੰ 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 ਆਵਾਜ਼ ਆਉਂਦੀ ਪੱਖੇ ਦੀ, ਮੈਂ ਤੁਹਾਨੂੰ ਮੇਰੀ ਆਵਾਜ਼ ਨਹੀਂ ਕਲੀਅਰ ਆਉਣੀ। ਤੇ ਹੁਣ ਮੈਂ ਪੱਖਾ ਕਰ ਲਾਂ ਔਨ ਤੇ ਵੀਡੀਓ ਕਰਦਾ ਆਫ ਤੇ ਕੱਪੜੇ ਪ੍ਰੈਸ ਕਰ ਲਾਂ। ਓਹੋ, ਬਹੁਤ ਗਰਮ ਗਰਮੀ ਹੋ ਗਈ 2 ਮਿੰਟ 'ਚ ਹੀ, ਮੈਂ ਤਾਂ ਬਹੁਤ ਜ਼ਿਆਦਾ ਗਰਮੀ ਹੈ। ਮੈਂ ਨਾ ਹੁਣ ਦਵਿੰਦਰ ਦਾ ਖਾਣਾ ਬਣਾ ਕੇ ਹਟੀ ਹਾਂ, ਲੇਟ ਆਏ ਨੇ ਖੇਤੋਂ, ਅਸੀਂ ਸਭ ਨੇ ਖਾ ਲਿਆ, ਇਹਨਾਂ ਦਾ ਖਾਣਾ ਬਣ ਗਿਆ। ਸੈਲਡ ਕੱਟ ਕੇ ਅੰਦਰ ਰੂਮ 'ਚ ਰੱਖਿਆ, ਏਸੀ ਲੱਗਿਆ ਪਿਆ, ਮੱਛਰ ਆ ਗਿਆ। ਤੇ ਹੁਣ ਮੈਂ ਕਰਦੀ ਹਾਂ ਕੈਟਲ ਸਾਫ਼। ਕੈਟਲ ਸਾਫ਼ ਕਰਨੀ ਹੈ, ਮੇਰੇ ਕੋਲ ਨਾ ਨਿੰਬੂ ਦੇ ਛਿਲਕੇ ਪਏ ਸੀ, ਮੈਂ ਕਿਹਾ ਸੁੱਟਾਂ ਕਿਉਂ, ਪਹਿਲਾਂ ਮੈਂ ਕੈਟਲ ਸਾਫ਼ ਕਰੂੰ, ਕੈਟਲ ਸਾਫ਼ ਕਰਕੇ ਫਿਰ ਉਹ ਪਾਣੀ ਕੱਢ ਕੇ ਮਾਈਕ੍ਰੋਵੇਵ 'ਚ ਰੱਖੋ, ਫਿਰ ਮਾਈਕ੍ਰੋਵੇਵ ਸਾਫ਼ ਕਰੂੰ, ਛਿਲਕੇ ਵੀ ਕੰਮ ਆ ਜਾਣਗੇ, ਦੋ ਇਲੈਕਟ੍ਰੋਨਿਕਸ ਮੇਰੇ ਸਾਫ਼ ਵੀ ਹੋ ਜਾਣਗੇ, ਠੀਕ ਹੈ। ਔਰ ਇੱਕ ਥੋੜਾ ਸਵਾਲ ਮੈਨੂੰ ਬਹੁਤ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਨਵੇਂ ਸਬਸਕ੍ਰਾਈਬਰ ਜੁੜਦੇ ਨੇ, ਫਿਰ ਉਹਨਾਂ ਨੂੰ ਆਏਂ ਹੁੰਦਾ ਮੇਰੇ ਬੱਚੇ ਕਿੱਥੇ ਨੇ। ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਫੈਮਿਲੀ 'ਚ ਅਸੀਂ ਕੌਣ ਕੌਣ ਆ। ਮੇਰੇ ਮਦਰ ਇਨ ਲਾਅ ਨੇ, ਮੇਰੇ ਹਸਬੈਂਡ, ਮੈਂ, ਦੋ ਮੇਰੇ ਬੱਚੇ। ਬੇਟੀ ਮੇਰੀ ਵੱਡੀ ਆ, ਉਹ ਪਲੱਸ 2 ਕਰਕੇ ਸਟੱਡੀ ਬੇਸ 'ਤੇ ਕੈਨੇਡਾ ਗਈ ਹੋਈ ਹੈ। ਬੇਟਾ ਮੇਰਾ ਬੇਟੀ ਤੋਂ ਛੋਟਾ, ਉਹ ਪਲੱਸ 2 ਕਰ ਰਿਹਾ, ਠੀਕ ਹੈ। ਦੋ ਮੇਰੇ ਬੱਚੇ ਨੇ, ਬੇਟੀ ਵੱਡੀ ਹੈ, ਬੇਟਾ ਛੋਟਾ। ਓਕੇ, ਇਹ ਅਸੀਂ ਪੰਜ ਜਾਣੇ ਸਾਡੀ ਫੈਮਿਲੀ 'ਚ ਹੈਗੇ ਆ। ਓਕੇ, I think so ਤੁਹਾਡਾ ਇਹ ਕੁਐਸਚਨ ਕਲੀਅਰ ਹੋ ਗਿਆ ਹੋਊਗਾ, ਕਿਉਂਕਿ ਨਵੇਂ ਸਬਸਕ੍ਰਾਈਬਰ ਜੁੜਦੇ ਨੇ, ਉਹਨਾਂ ਨੂੰ ਨਹੀਂ ਪਤਾ ਤੇ ਪਹਿਲਾਂ ਵਾਲਿਆਂ ਨੂੰ ਪਤਾ। ਹੁਣ ਮੈਂ ਕਰਦੀ ਹਾਂ ਕੈਟਲ ਸਾਫ਼, ਤੇ ਉਦੋਂ ਪਹਿਲਾਂ ਮੈਂ ਦਵਿੰਦਰ ਦਾ ਖਾਣਾ ਪਾ ਕੇ ਰੱਖਦਾ ਪਲੇਟ ਵਿੱਚ। ਨਹਾ ਕੇ ਆ ਗਏ, ਜਦੋਂ ਨਹਾ ਕੇ ਆ ਗਏ ਫਿਰ ਮੈਂ ਰੂਮ 'ਚ ਰੱਖ ਆਉਂਗੀ।
ਤੇ ਮੇਰੇ ਕੋਲ ਪਈ ਸੀ ਨਿੰਬੂ ਦੇ ਛਿਲਕੇ, ਮੈਂ ਪਹਿਲਾਂ ਸੁੱਟੇ ਨਹੀਂ ਹੈਗੇ, ਮੈਂ ਸੋਚਿਆ ਚਲੋ ਕੈਟਲ ਸਾਫ਼ ਕਰਾਂਗੇ। ਤੇ ਕੈਟਲ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਮੈਂ ਇਹਦੇ ਵਿੱਚ ਨਿੰਬੂ ਦੇ ਛਿਲਕੇ ਪਾਤੇ ਤੇ ਇਹਨੂੰ ਕਰ ਦਾਂਗੀ ਔਨ। ਪਾਣੀ ਨੂੰ ਪੂਰਾ ਉਬਲਣ ਦੇਵਾਂਗੇ। ਇਹਦੇ ਨਾਲ ਕੀ ਹੋਊਗਾ, ਜਿਹੜਾ ਕੈਟਲ ਦਾ ਬੇਸ ਆ ਪਾਣੀ ਕਰਕੇ ਥੋੜ੍ਹਾ ਜਿਹਾ ਸੋਰੇ ਵਾਂਗੂ ਕੁਛ ਹੋ ਜਾਂਦਾ, ਸਪੋਟਸ 'ਚ ਆ ਜਾਂਦੇ ਨੇ ਤੇ ਕਿਸੇ ਵੀ ਤਰ੍ਹਾਂ ਦੀ ਸਮੈਲ ਆ ਉਹ ਨਿਕਲ ਜੂਗੀ। ਪਾਣੀ ਉਬਲ ਗਿਆ ਤੇ ਮੈਂ ਕੈਟਲ ਕਰਤੀ ਬੰਦ ਤੇ ਵਿੱਚ ਹੀ ਮੈਂ ਦਹੀਂ ਜਮਾਉਣ ਲੱਗੀ ਸੀਗੀ। ਦਹੀਂ ਜਮਾ ਦਾ ਦੁੱਧ ਮੈਂ ਉਹ ਕਰਤਾ ਸੀ, ਜ਼ਿਆਦਾ ਗਰਮ ਕਰਨ ਦੀ ਹੁਣ ਤਾਂ ਲੋੜ ਨਹੀਂ ਹੁੰਦੀ, ਬਸ ਹਲਕਾ ਜਿਹਾ ਫਰਿੱਜ ਵਾਲੇ ਦੁੱਧ ਦੀ ਮੈਂ ਠੰਡਕ ਉਤਾਰ ਦਿੰਦੀ ਹੁੰਦੀ ਹੈਗੀ। ਹਲਕੀ ਜਿਹੀ ਠੰਡਕ ਉਤਾਰ ਕੇ ਜਦੋਂ ਬਿਲਕੁਲ ਨੋਰਮਲ ਜਿਹਾ ਹੀ ਹੋ ਜਾਂਦਾ ਤਾਂ ਫਿਰ ਜਾਗ ਲਗਾ ਦਾ। ਅੱਜ ਮੇਰੇ ਕੋਲ ਦਿਨ ਵਾਲੀ ਦਹੀਂ ਬਿਲਕੁਲ ਨਹੀਂ ਬਚੀ, ਖਤਮ ਸੀ। ਮੈਂ ਸੇਮ ਗੜਬੀ 'ਚ ਦਹੀਂ ਹਲਾਤੀ, ਨਹੀਂ ਤਾਂ ਪਈ ਹੋਵੇ ਦਹੀਂ ਮੈਂ ਦਿਨੇ ਜਮਾ ਲੈਂਦੀ ਹੁੰਦੀ ਹਾਂ। ਫਿਰ ਜਿਹੜਾ ਕੈਟਲ 'ਚ ਪਾਣੀ ਸੀ ਉਬਾਲ ਲਿਆ ਆਪਾਂ, ਹਲਕਾ ਜਿਹਾ ਮੈਂ 5-10 ਮਿੰਟ ਲਈ ਰੱਖਤਾ ਸੀਗਾ ਰੈਸਟ 'ਤੇ, ਤਾਂ ਕਿ ਉਹਦਾ ਅਸਰ ਵਿੱਚ ਹੋਰ ਹੋ ਜੇ ਅਤੇ ਕੈਟਲ 'ਚੋਂ ਕਿਸੇ ਵੀ ਤਰ੍ਹਾਂ ਸਮੈਲ ਨਾ ਆਵੇ, ਸਾਫ਼ ਹੋ ਜੇ। ਤੇ ਹੁਣ ਇੱਕ ਮੈਂ ਮਾਈਕ੍ਰੋਵੇਵ ਸੇਫ ਬਾਊਲ 'ਚ ਪਾ ਰਹੀ ਹਾਂ, ਪਾਣੀ ਗਰਮ ਪਾ ਲਿਆ ਅਤੇ ਉਹਦੇ ਵਿੱਚ ਮੈਂ ਨਿੰਬੂ ਸੀ ਜਿਹੜੇ ਪਾਏ ਉਹ ਵੀ ਪਾ ਲਏ। ਇੰਨੀ ਅੱਛੀ ਖੁਸ਼ਬੂ ਆ ਰਹੀ ਸੀ ਨਾ ਨਿੰਬੂ ਦੀ, ਬਹੁਤ ਅੱਛੀ ਖੁਸ਼ਬੂ ਆ ਰਹੀ ਸੀ ਲੈਮਨਸ ਦੀ, ਜਿਵੇਂ ਗਰੀਨ ਟੀ 'ਚ ਫਲੇਵਰ ਆਉਂਦਾ ਹੁੰਦਾ। ਅਤੇ ਪਾਣੀ ਵਾਲੇ ਬਾਊਲ ਨੂੰ ਮੈਂ ਰੱਖ ਦੂੰਗੀ ਮਾਈਕ੍ਰੋਵੇਵ 'ਚ, ਸੇਮ ਉਹੀ ਪਾਣੀ ਉਹੀ ਨਿੰਬੂ ਗਰਮ, ਅਤੇ 4 ਤੋਂ 5 ਮਿੰਟ 'ਤੇ ਟਾਈਮਰ ਲਗਾ ਦਾਂਗੇ ਤਾਂ ਕਿ ਮਾਈਕ੍ਰੋਵੇਵ ਵਿੱਚ ਪਾਣੀ ਉਬਲੇ ਅਤੇ ਆਪਣਾ ਮਾਈਕ੍ਰੋਵੇਵ ਵੀ ਅੰਦਰੋਂ ਸਾਫ਼ ਹੋ ਜਾਏ। ਅਤੇ ਕੈਟਲ ਨੂੰ ਮੈਂ ਡਿਸ਼ ਲਿਕੁਇਡ ਨਾਲ ਇੱਕ ਵਾਰ ਫੇਰ ਦੁਬਾਰੇ ਵਾਸ਼ ਕਰ ਲਿਆ ਅੱਛੀ ਤਰ੍ਹਾਂ।
ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਗਈ। ਜੇ ਤੁਸੀਂ ਵੀ ਕੈਟਲ ਯੂਜ਼ ਕਰਦੇ ਹੋ ਤਾਂ ਕਦੇ ਵਿੱਚ ਨਿੰਬੂ ਪਾ ਕੇ ਐਸੇ ਤਰੀਕੇ ਨਾਲ ਸਾਫ਼ ਕਰਕੇ ਦੇਖਿਓ। ਛਿਲਕੇ ਪਾ ਦਿਓ ਨਿੰਬੂ, ਜੇ ਤੁਹਾਡੇ ਕੋਲ ਵੈਸੇ ਨਿੰਬੂ ਹੈਗਾ, ਅੱਧਾ ਕੁ ਨਿੰਬੂ ਵਿੱਚ ਨਿਚੋੜ ਦਿਓ, ਬਾਕੀ ਵਿੱਚ ਨਿੰਬੂ ਊਂ ਸੁੱਟ ਦਿਓ ਅਤੇ ਬਹੁਤ ਵਧੀਆ ਸਾਫ਼ ਹੋ ਜਾਂਦੀ, ਕਿਸੇ ਤਰ੍ਹਾਂ ਸਮੈਲ ਨਹੀਂ ਰਹਿੰਦੀ ਹੈਗੀ, ਬਿਲਕੁਲ ਚਮਕ ਜਾਂਦੀ ਆ। ਅਤੇ ਹੁਣ ਮੈਂ ਕਿਹਾ ਗਰਮੀ ਆ ਗਈ, ਕੈਟਲ ਸੰਭਾਲਦੇ, ਨਾਲ ਸ਼ੈਲਫ ਖਾਲੀ ਹੋਊਗੀ, ਨਾਲੇ RO 'ਚ ਵੀ ਕੋਸਾ ਜਿਹਾ ਪਾਣੀ ਹੁੰਦਾ, ਫਿਰ ਸਵੇਰੇ ਚਲੋ ਉੱਠ ਕੇ ਉਹ ਪੀਤਾ ਜਾਂਦਾ। ਬਹੁਤ ਵਧੀਆ ਸਾਫ਼ ਹੋ ਗਈ, ਬਿਲਕੁਲ ਚਮਕ ਗਈ। ਚਮਕਦੀ ਚੀਜ਼ਾਂ ਦੇਖ ਕੇ ਨਾ ਦਿਲ ਖੁਸ਼ ਜਿਹਾ ਹੋ ਜਾਂਦਾ ਗਾ। ਪਹਿਲਾਂ ਨਾ ਬੇਸ ਇਹਦਾ ਥੋੜ੍ਹਾ ਥੋੜ੍ਹਾ ਬਰਾਊਨਿਸ਼ ਜਿਹਾ ਹੋਇਆ ਪਿਆ ਸੀਗਾ, ਜਿਵੇਂ ਨਾ ਆਪਾਂ ਘੱਟ ਪਾਣੀ ਦੇ ਚਲਾ ਦੇ ਨੀਚੋਂ ਸੜ ਜਾਂਦਾ, ਸੜਿਆ ਵੀ ਨਹੀਂ ਸੀ, ਮਤਲਬ ਰੰਗ ਥੋੜ੍ਹਾ ਜਿਹਾ ਬਦਲਿਆ ਪਿਆ ਸੀਗਾ ਅਤੇ ਬਿਲਕੁਲ ਸਾਫ਼ ਹੋ ਗਈ। ਅਤੇ ਹੁਣ ਮੈਂ ਇਹਨੂੰ ਕੱਪੜੇ ਨਾਲ ਵੀ ਵਾਈਪ ਕਰ ਦਿੰਦੀ ਤਾਂ ਕਿ ਪਾਣੀ ਦੇ ਤੁਪਕੇ ਦਾਗ ਜਿਹੇ ਨਾ ਪੈਣ, ਉਹ ਖੜ੍ਹਾ ਜਿਹਾ ਪਾਣੀ, ਪਾਣੀ ਦੇ ਦਾਗ ਜੇ ਮੈਨੂੰ ਤਾਂ ਬਿਲਕੁਲ ਹੀ ਨਹੀਂ ਅੱਛੇ ਲੱਗਦੇ ਹੈਗੇ। ਵੈਸੇ ਵੀ ਜਦੋਂ ਆਪਾਂ ਚੀਜ਼ ਹੁਣ ਸੰਭਾਲਣੀ ਹੈ ਕਾਫੀ ਟਾਈਮ ਲਈ ਹੈ ਨਾ, ਫਿਰ ਤਾਂ ਇਹ ਹੁੰਦਾ ਉਹਨੂੰ ਅੱਛੀ ਤਰ੍ਹਾਂ ਹੀ ਸਾਫ਼ ਕਰਕੇ ਹੀ ਰੱਖੀਏ ਤਾਂ ਕਿ ਅਗਲੀ ਵਾਰ ਕੱਢੀਏ ਤਾਂ ਆਪਾਂ ਨੂੰ ਵੀ ਸੋਹਣੀ ਲੱਗੇ, ਸਾਫ਼ ਸਾਫ਼ ਹੀ ਮਿਲੇ ਆਪਾਂ ਨੂੰ ਵੀ। ਕੱਪੜੇ ਨਾਲ ਪਾਣੀ ਕਰਤਾ ਵਾਈਪ, ਪਰ ਫਿਰ ਵੀ ਮੈਂ ਇਹਨੂੰ ਰਾਤ ਨੂੰ ਇਹਨੂੰ ਖੁੱਲ੍ਹੀ ਰੱਖੂੰਗੀ, ਬੰਦ ਕਰਕੇ ਨਹੀਂ ਰੱਖਦੀ, ਤਾਂ ਕਿ ਥੋੜ੍ਹੀ ਬਹੁਤ ਹੀ ਵੀ ਜੇ ਅੰਦਰ ਗਿੱਲ ਹੋ ਗਈ, ਸਲਾਬ ਹੋ ਗਈ, ਅੱਛੀ ਤਰ੍ਹਾਂ ਸੁੱਕ ਜੇ ਅੰਦਰੋਂ। ਚੀਜ਼ਾਂ ਦੀ ਆਪਾਂ ਕੇਅਰ ਕਰਦੇ ਹਾਂ ਨਾ, ਫਿਰ ਹੀ ਚੀਜ਼ਾਂ ਲੰਮੇ ਸਮੇਂ ਲਈ ਚੱਲਦੀਆਂ ਨੇਗੀਆਂ। ਕੇਅਰ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਆ। ਮਾਈਕ੍ਰੋਵੇਵ 'ਚੋਂ ਕੱਢਦੇ ਹਾਂ ਬਾਊਲ, ਇਹ ਵੀ ਮੈਂ 4-5 ਮਿੰਟ ਲਈ ਉਬਾਲ ਲਿਆ ਪਾਣੀ, ਅੰਦਰ ਨਾ ਸਟੀਮ ਬਣ ਗਈ ਮਾਈਕ੍ਰੋਵੇਵ ਦੇ ਅੰਦਰ। ਉਹ ਜਿਹੜੀ ਸਟੀਮ ਬਣੀ ਆ, ਹੁਣ ਆਪਾਂ ਉੱਪਰ ਕਰ ਦਾਂਗੇ ਕੱਪੜੇ ਨਾਲ ਸਾਫ਼ ਅਤੇ ਕੋਈ ਕਲੀਨਰ ਲਾਉਣ ਦੀ ਲੋੜ ਨਹੀਂ, ਕੁਛ ਨਹੀਂ ਲਾਉਣ ਦੀ ਲੋੜ ਹੈਗੀ। ਇੱਦਾਂ ਬਿਲਕੁਲ ਨੈਚੁਰਲ ਜਿਹੇ ਵੇ ਨਾਲ ਮਾਈਕ੍ਰੋਵੇਵ ਸਾਫ਼ ਹੋ ਜਾਂਦਾ। ਟਰੇ ਕੱਢ ਕੇ ਵਾਸ਼ ਕਰ ਦੂੰਗੀ ਅਤੇ ਅੰਦਰ ਮਾਰ ਦੂੰ ਮਾਈਕ੍ਰੋਵੇਵ 'ਚ ਕੱਪੜਾ, ਕਿਉਂਕਿ ਜਿਹੜੀ ਸਟੀਮ ਲੱਗੀ ਹੋਈ ਹੈ ਉਹਦੇ ਨਾਲ ਜੋ ਵੀ ਮਾਈਕ੍ਰੋਵੇਵ 'ਚ ਕੋਈ ਦਾਲ ਸਬਜ਼ੀ ਦਾ ਕੋਈ ਛਿੱਟਾ, ਗੰਦਾ ਸਪੋਟ ਕੋਈ ਹੁੰਦਾ ਨਾ, ਸਟੀਮ ਨਾਲ ਉਹ ਹੋ ਜਾਂਦਾ, ਸਾਫ਼ ਹੋ ਜਾਂਦਾ, ਸਾਫ਼ ਕਰਨਾ ਸੌਖਾ ਹੋ ਜਾਂਦਾ ਥੋੜ੍ਹਾ, ਆਪਣੀ ਉਹ ਜਗ੍ਹਾ ਜਿਹੀ ਛੱਡ ਦਿੰਦਾ। ਸਾਰਾ ਅੰਦਰੋਂ ਮੈਂ ਇੱਦਾਂ ਸਾਫ਼ ਕੱਪੜੇ ਨਾਲ ਸਾਫ਼ ਕਰ ਰਹੀ ਹਾਂ। ਇੱਕ ਮੈਂ ਸਾਫ਼ ਧੋਤਾ ਕੱਪੜਾ ਲਿਆ ਤਾਂ ਕਿ ਗੰਦਾ ਲਾਵਾਂਗੇ ਫਿਰ ਅੰਦਰ ਵਿੱਚ ਸਮੈਲ ਹੋਊਗੀ, ਇਸ ਕਰਕੇ ਸਾਫ਼ ਕੱਪੜੇ ਨਾਲ ਸਾਫ਼ ਕਰ ਰਹੀ ਹਾਂ। ਨਿੰਬੂ ਦੇ ਛਿਲਕਾ ਨਾਲ ਮੇਰੇ ਦੋ ਕੰਮ ਹੋ ਗਏ। ਹੁਣ ਛਿਲਕਿਆਂ ਦਾ ਡਿਸ਼ ਲਿਕੁਇਡ ਵੀ ਬਹੁਤ ਵਧੀਆ ਬਣਦਾ, ਉਹ ਵੀ ਮੈਂ ਬਣਾਇਆ ਹੋਇਆ। ਕਈ ਭੈਣਾਂ ਨਿੰਬੂ ਦੇ ਛਿਲਕਿਆਂ ਦਾ ਅਚਾਰ ਵੀ ਪਾ ਲੈਂਦੇ ਨੇ, ਹੈ ਨਾ। ਆਪਾਂ ਨੂੰ ਕਿੰਨਾ ਹੁੰਦਾ ਨਾ ਵੀ ਆਹ ਚੀਜ਼ ਸਿੱਟੀ ਨੇ, ਇਹਨੂੰ ਐਂ ਕੰਮ ਲੈ ਲਈਏ, ਇਹਨੂੰ ਐਂ ਕੰਮ ਲੈ ਲਈਏ। ਆਪਾਂ ਕਿੰਨੀ ਸਿਆਣਪ ਸੋਚਦੇ ਹਾਂ ਘਰੇ, ਪਰ ਫਿਰ ਵੀ ਫੈਮਿਲੀ ਮੈਂਬਰਸ ਨੂੰ ਐਂ ਲੱਗਦਾ ਵੀ ਇਹ ਤਾਂ ਕਮਲੀਆਂ ਹੀ ਨੇ, ਇਹਨਾਂ ਨੂੰ ਤਾਂ ਖਾਸੇ ਦਾ ਪਤਾ ਹੀ ਨਹੀਂ ਹੈਗਾ। ਤਾਂ ਮਾਈਕ੍ਰੋਵੇਵ ਮੇਰਾ ਹੋ ਗਿਆ ਕਲੀਨ।
ਕੈਟਲ ਨਾ ਮੈਂ ਐਂ ਰੱਖਦੀ, ਸਵੇਰੇ ਅੰਦਰ ਕਰੋਕਰੀ ਵਾਲੇ ਯੂਨਿਟ 'ਚ ਸੰਭਾਲ ਕੇ ਆਉਂਗੀ ਤਾਂ ਕਿ ਰਾਤ ਨੂੰ ਸੁੱਕ ਜੇ ਅੱਛੀ ਤਰ੍ਹਾਂ। ਵੈਸੇ ਤਾਂ ਕੱਪੜੇ ਨਾਲ ਵਾਈਪ ਕਰਤੀ, ਪਰ ਫਿਰ ਵੀ ਕੋਈ ਡਰੋਪ ਪਾਣੀ ਦਾ ਨਾ ਰਵੇ, ਸੁੱਕ ਜੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਰਾਤ ਦਾ ਟਾਈਮ 9:30 ਦਾ ਹੋ ਰਿਹਾ, 9:35 ਹੋ ਗਏ, ਹੁਣ ਵੀਡੀਓ ਐਂਡ ਕਰ ਰਹੀ ਹਾਂ। ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Hope so ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।